ਹਾਂਜੀ, ਕਿੱਦਾਂ ਸਾਰੇ? ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Europe ਦੇ ਵਿਜ਼ਟਰ ਵੀਜ਼ਾ ਬਾਰੇ, ਸਟੱਡੀ ਵੀਜ਼ਾ ਬਾਰੇ, ਪਲੱਸ ਵਰਕ ਵੀਜ਼ਾ ਬਾਰੇ। ਪਰ ਇਹ ਸਾਰੀਆਂ ਗੱਲਾਂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਫੇਸਬੁੱਕ ਵਾਲਿਆਂ ਨੂੰ, ਇੰਸਟਾਗ੍ਰਾਮ ਵਾਲਿਆਂ ਨੂੰ। ਇਸ ਵੀਡੀਓ ਦੀ ਪੂਰੀ ਡਿਟੇਲ ਤੁਹਾਨੂੰ YouTube channel ਤੇ ਮਿਲੇਗਾ, ਠੀਕ ਹੈ? ਤੇ YouTube ਵਾਲਿਓ ਜੇ ਤੁਸੀਂ ਦੇਖ ਰਹੇ ਹੋ, ਫੇਸਬੁੱਕ ਵਾਲੇ ਜੇ ਤੁਸੀਂ ਦੇਖ ਰਹੇ ਹੋ, ਇੰਸਟਾਗ੍ਰਾਮ ਵਾਲੇ ਜੇ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ? ਹੁਣ ਆਜੋ ਆਪਾਂ ਗੱਲ ਕਰਦੇ ਹਾਂ Europe ਵੀਜ਼ੇ ਦੀ। Europe ਦੇ ਵਿੱਚ ਆਪਾਂ ਕਿਵੇਂ ਐਂਟਰੀ ਲੈ ਸਕਦੇ ਹਾਂ, ਚਾਹੇ ਉਹ ਵਿਜ਼ਟਰ ਵੀਜ਼ਾ ਹੋਵੇ, ਚਾਹੇ ਉਹ ਸਟੱਡੀ ਵੀਜ਼ਾ ਹੋਵੇ, ਚਾਹੇ ਉਹ ਵਰਕ ਵੀਜ਼ਾ ਹੋਵੇ। ਮੈਂ ਇੱਕ ਪਹਿਲਾਂ ਤਾਂ ਮੈਂ ਇੱਕ ਗੱਲ ਕਹਿ ਦਾਂ, ਪੁਰਤਗਾਲ ਦੇ ਵਿੱਚ ਤੁਸੀਂ ਡਾਇਰੈਕਟ ਨਾ ਤਾਂ ਵਰਕ ਵੀਜ਼ੇ 'ਚ ਐਂਟਰੀ ਲੈ ਸਕਦੇ ਹੋ, ਨਾ ਵਿਜ਼ਟਰ ਵੀਜ਼ਾ 'ਚ ਐਂਟਰੀ ਲੈ ਸਕਦੇ ਹੋ, ਨਾ ਸਟੱਡੀ 'ਚ ਲੈ ਸਕਦੇ ਹੋ, ਠੀਕ ਆ? ਵਰਕ ਦਾ ਵੀਜ਼ਾ ਮਿਲ ਜਾਂਦਾ ਪਰ ਬਹੁਤ ਰੇਅਰ ਆ। ਹਰ ਇੱਕ ਬੰਦੇ ਕੋਲੇ ਪੁਰਤਗਾਲ ਦਾ ਵਰਕ ਵੀਜ਼ਾ ਨਹੀਂ ਹੈਗਾ, ਕਿਉਂਕਿ ਪੁਰਤਗਾਲ ਦੇ ਵਿੱਚ ਬਹੁਤ ਸਾਰੀ ਚੱਲ ਰਹੀ ਹੈ ਠੱਗੀ। ਜਿੰਨੇ ਵੀ ਜਾਣੇ ਵੀਡੀਓ ਦੇਖ ਰਹੇ ਆ, ਮੈਂ ਗਰੰਟੀ ਨਾਲ ਕਹਿੰਦਾ ਅੱਧਿਆਂ ਤੋਂ ਜ਼ਿਆਦਾ ਨਾਲ ਤਾਂ ਠੱਗੀ ਹੋ ਚੁੱਕੀ ਆ Europe ਦੇ ਨਾਂ ਤੇ। ਜਿਨ੍ਹਾਂ ਨਾਲ ਹੋਈ ਆ ਠੱਗੀ, ਕਿੰਨੇ ਪੈਸਿਆਂ ਦੀ ਹੋਈ ਆ ਤੇ ਕਿਸ ਬੰਦੇ ਨੇ ਠੱਗੀ ਮਾਰੀ ਆ ਤੇ ਕਿਹੜੇ ਸ਼ਹਿਰ ਦੇ ਵਿੱਚ ਠੱਗੀ ਵੱਜੀ ਆ, ਉਹ ਬੰਦੇ ਜ਼ਰੂਰ ਕਮੈਂਟ ਕਰਕੇ ਉਹ ਸ਼ਹਿਰ ਦਾ ਨਾਂ, ਪੈਸਿਆਂ ਕਿੰਨੇ ਪੈਸੇ ਦੀ ਠੱਗੀ ਵੱਜੀ ਤੇ ਜਿਹੜੇ ਏਜੰਟ ਨੇ ਮਾਰਿਆ ਉਹਦਾ ਨਾਂ ਡਿਟੇਲ ਜ਼ਰੂਰ ਲਿਖੋ ਕਮੈਂਟ ਦੇ ਵਿੱਚ, ਕਿਉਂਕਿ ਬੰਦੇ ਜਦੋਂ ਕਮੈਂਟ ਕਰਦੇ ਆ, ਕਮੈਂਟ ਪੜ੍ਹਦੇ ਆ, ਫਿਰ ਉਹਨੂੰ ਪਤਾ ਲੱਗ ਜਾਂਦਾ ਅੱਛਾ ਇਹ ਬੰਦਾ ਇਸ ਸ਼ਹਿਰ ਦੇ ਵਿੱਚ ਠੱਗੀ ਵੱਜੀ, ਫਿਰ ਬੰਦਾ ਉੱਥੋਂ ਥੋੜ੍ਹਾ ਬਚ ਜਾਂਦਾ। ਸਮਝ ਗਏ ਮੇਰੀ ਗੱਲ ਮੈਂ ਕੀ ਕਹਿਣਾ ਚਾਹੁੰਦਾ? ਵੀ ਮੈਨੂੰ ਪਤਾ ਜਿਹੜੇ ਬੰਦੇ ਵੀਡੀਓ ਦੇਖ ਰਹੇ ਆ ਨਾ, ਉਹਨਾਂ ਨਾਲ ਕਈਆਂ ਨਾਲ ਠੱਗੀ ਵੱਜ ਚੁੱਕੀ ਆ Europe ਦੇ ਨਾਂ ਤੇ, ਠੀਕ ਆ? ਹੁਣ ਆਪਾਂ ਐਂਟਰੀ ਕਿਵੇਂ ਲੈ ਸਕਦੇ ਆ? ਚਲੋ ਤੁਸੀਂ ਉੱਥੇ ਵਰਕ ਵੀਜ਼ਾ ਕਰਨਾ, ਤੁਸੀਂ ਦੇਖੋ Europe ਦਾ ਵਿਜ਼ਟਰ ਵੀਜ਼ਾ ਲੈ ਲਓ, ਠੀਕ ਆ? ਕਈ ਕੰਟਰੀ ਆ ਤਿੰਨ ਮੰਥ ਦਾ ਵੀਜ਼ਾ ਦੇ ਦਿੰਦੇ ਆ, ਕਈ ਕੰਟਰੀ ਹੈਗੇ ਛੇ ਮੰਥ ਦਾ। ਹੁਣ ਜਿਵੇਂ ਨੈਦਰਲੈਂਡ ਆ, ਉਹ ਤੁਹਾਨੂੰ ਨੌ ਮਹੀਨੇ ਜਾਂ ਸਾਲ ਦਾ ਵੀਜ਼ਾ ਦੇ ਦਿੰਦੀ ਆ, ਠੀਕ ਆ? ਕਈਆਂ ਦਾ ਸਲੈਂਗ ਹੁੰਦਾ ਬੋਲਣ ਦਾ, ਕਈ ਨੈਦਰਲੈਂਡ ਕਹਿੰਦੇ, ਕਈ ਨਦਰਲੈਂਡ ਕਹਿ ਦਿੰਦੇ ਆ, ਠੀਕ ਆ? ਤੁਸੀਂ ਵਿਜ਼ਟਰ ਵੀਜ਼ਾ ਲਓ, ਠੀਕ ਆ? ਐਂਟਰੀ ਲਓ ਚੈੱਕ ਰਿਪਬਲਿਕ ਦੇ ਵਿੱਚ, ਆਈਸਲੈਂਡ ਦੇ ਵਿੱਚ ਵੀ, ਤੁਸੀਂ ਉਸ ਕੰਟਰੀ ਦਾ ਵਿਜ਼ਟਰ ਵੀਜ਼ਾ ਅਪਲਾਈ ਕਰੋ Europe ਦਾ, ਜਿਹੜੇ Europe ਦੇਸ਼ ਦੇ ਵਿੱਚ ਗਰੀਬ ਦੇਸ਼ ਆ, ਜਿੱਥੇ ਪੋਪੂਲੇਸ਼ਨ ਬਹੁਤ ਘੱਟ ਆ, ਜਿੱਥੇ ਟਰੈਵਲ ਕਰਨ ਲਈ ਲੋਕ ਬਹੁਤ ਘੱਟ ਜਾਂਦੇ ਪਏ ਆ, ਤੇ ਉਸ ਕੰਟਰੀ ਦਾ ਵਿਜ਼ਟਰ ਵੀਜ਼ਾ ਅਪਲਾਈ ਕਰੋ, ਠੀਕ ਆ? ਉੱਥੋਂ ਦਾ ਸਕਸੈਸ ਥੋੜ੍ਹਾ ਜਿਹਾ ਜ਼ਿਆਦਾ, ਠੀਕ ਆ? ਜਦੋਂ ਤੁਹਾਡੀ ਉੱਥੇ ਐਂਟਰੀ ਹੋ ਗਈ, ਕਿੱਥੇ? Europe ਕੰਟਰੀ ਦੇ ਵਿੱਚ ਜਾਂ ਜਿਹੜੀ ਕੰਟਰੀ ਤੋਂ ਤੁਸੀਂ ਵਿਜ਼ਟਰ ਵੀਜ਼ਾ ਅਪਲਾਈ ਕੀਤਾ, ਫਿਰ ਉੱਥੇ ਤੁਸੀਂ ਜਾ ਕੇ ਪੁਰਤਗਾਲ ਦੇ ਵਿੱਚ ਨਹੀਂ ਜਾਣਾ, ਕਿਉਂਕਿ ਉੱਥੇ ਪੇਪਰ ਲੌਕ ਹੋਣੇ ਹੋ ਗਏ ਬੰਦ। ਤੁਸੀਂ ਕੋਸ਼ਿਸ਼ ਕਰੋ ਜਾਓ ਸਪੇਨ ਦੇ ਵਿੱਚ, ਸਪੇਨ ਦੇ ਵਿੱਚ ਜਾਓ, ਉੱਥੇ ਪੇਪਰ ਲੌਕ ਕਰਵਾਓ, ਠੀਕ ਆ। ਪੇਪਰ ਲੌਕ ਕਰਵਾਉਣ ਤੋਂ ਬਾਅਦ ਤੁਸੀਂ ਉੱਥੇ ਆਪਦਾ ਕੰਮ ਕਰੋ, ਉੱਥੇ ਵਰਕ ਪਰਮਿਟ ਦੇ ਵਿੱਚ ਚੇਂਜ ਕਰਵਾਓ, ਉੱਥੇ ਤੁਸੀਂ ਹੁਣ ਆਪਦਾ ਜਿਵੇਂ ਮਰਜ਼ੀ ਇਨਕਮ ਕਰੀ ਚੱਲੋ, ਠੀਕ ਆ। ਇੱਥੋਂ ਡਾਇਰੈਕਟ ਵਰਕ ਲੈਂਦੇ ਹੋ ਨਾ, ਤੁਹਾਡਾ ਪੈਸਾ ਬਹੁਤ ਲੱਗ ਜਾਂਦਾ। ਦੂਜੀ ਗੱਲ ਇਹ ਵੀ ਨਹੀਂ ਪਤਾ ਸਾਲਾ ਸਾਹਮਣੇ ਵਾਲਾ ਬੰਦਾ ਵਾਕਈ ਵਰਕ ਪਰਮਿਟ ਦਊਗਾ ਕਿ ਨਹੀਂ ਦਊਗਾ, ਕਿ ਠੱਗੀ ਮਾਰ ਲੂਗਾ, ਠੀਕ ਆ ਨਾ। ਚਲੋ ਵਿਜ਼ਟਰ ਵੀਜ਼ੇ ਦੇ ਮੰਨਦੇ ਆ ਸਕਸੈਸ ਥੋੜਾ ਘੱਟ ਹੁੰਦਾ, ਪਰ ਐਟਲੀਸਟ ਪੈਸਿਆਂ ਦਾ ਰਿਸਕ ਵੀ ਨਹੀਂ ਹੁੰਦਾ ਵੀ ਸਾਲਾ ਦੋ ਲੱਖ ਮਰ ਜੂ, ਪੰਜ ਲੱਖ ਮਰ ਜੂ, ਵੀ ਰਿਸਕ ਕਿੰਨਾ ਆਉਂਦਾ ਤੀਹ ਚਾਲੀ ਪੰਜਾਹ ਹਜ਼ਾਰ ਦਾ, ਸਮਝ ਗਏ? ਜਦੋਂ ਤੁਸੀਂ ਉੱਥੇ ਪਹੁੰਚ ਕੇ ਵਰਕ ਪਰਮਿਟ ਦੇ ਚੇਂਜ ਕਰਵਾ ਲਿਆ, ਫਿਰ ਉਹਦਾ ਕੰਮ ਕਰੋ, ਐਸ਼ ਕਰੋ। ਫਿਰ ਆ ਜਾਓ ਜਿਨ੍ਹਾਂ ਕੋਲੇ ਥੋੜਾ ਜਿਹਾ ਹੈਗਾ ਪਲੱਸ ਟੂ ਪਾਸ ਹੋ, ਕੋਸ਼ਿਸ਼ ਕਰੋ ਤੁਸੀਂ ਉੱਥੇ ਸਟੱਡੀ ਵੀਜ਼ਾ ਤੇ ਜਾਓ। Europe ਕੰਟਰੀ ਦੇ ਵਿੱਚ ਬਥੇਰੇ ਇਹੋ ਜਿਹੇ ਕਾਲਜ ਯੂਨੀਵਰਸਿਟੀਜ਼ ਹੈਗੇ ਨੇ ਜਿਹੜੇ ਵਿਦਆਊਟ ਆਈਲੈਟਸ ਪੀਟੀਈ ਵੀ ਤੁਹਾਨੂੰ ਸਟੱਡੀ ਵੀਜ਼ਾ ਦੇ ਰਿਹਾ, ਠੀਕ ਆ। ਤੁਸੀਂ ਸਟੱਡੀ ਵੀਜ਼ਾ ਲੈ ਕੇ ਜਾਓ, ਉੱਥੇ ਵਰਕ ਦੇ ਵਿੱਚ ਚੇਂਜ ਕਰਵਾ ਲਓ, ਪੇਪਰ ਲੌਕ ਕਰਵਾ ਲਓ, that's it, ਇੰਨਾ ਕੁ ਕੰਮ ਆ, ਆਪਦਾ ਵਰਕ ਕਰੀ ਚੱਲੋ। ਪਰ ਇੱਕ ਜ਼ਰੂਰੀ ਗੱਲ ਦੱਸਦਾ ਮੈਂ, ਵਰਕ ਦੇ ਵਿੱਚ ਨਾ ਪਾਓ। ਜੇ ਤੁਹਾਨੂੰ ਕੋਈ ਇੱਥੋਂ ਕਹਿੰਦਾ ਡਾਇਰੈਕਟ ਵੀ ਮੈਂ ਤੁਹਾਨੂੰ ਪੁਰਤਗਾਲ ਦਾ ਵਰਕ ਵੀਜ਼ਾ ਦਵਾ ਦੂੰਗਾ ਜਾਂ ਪੋਲੈਂਡ ਦਾ, ਪੋਲੈਂਡ ਤੇ ਪੁਰਤਗਾਲ ਦੇ ਨਾਂ ਤੇ ਬਹੁਤ ਲੋਕ ਢੂਈ ਮਾਰਦੇ ਪਏ, ਉਹ ਵੀ ਟਿਕਾ ਕੇ ਮਾਰਦੇ ਪਏ ਆ। ਤੇ ਇਹ ਠੱਗੀ ਸਭ ਤੋਂ ਜ਼ਿਆਦਾ ਕਿੱਥੇ ਵੱਜਦੀ ਆ? ਚੰਡੀਗੜ੍ਹ ਸ਼ਹਿਰ ਦੇ ਵਿੱਚ। ਰੀਜ਼ਨ, ਉੱਥੇ ਲੋਕ ਹਫਤਾ ਭਰਦੇ ਆ ਮੁਲਾਜ਼ਮਾਂ ਨੂੰ। ਇੱਥੋਂ ਤੱਕ ਕਿ ਕਈ ਜਿਹੜੇ ਪੁਰਾਣੇ ਪੋਲੀਟੀਕਲ ਹੈਗੇ ਬੰਦੇ, ਉਹਨਾਂ ਦੇ ਵੀ ਹੱਥ ਹੁੰਦੇ ਆ ਇਹਨਾਂ ਨਾਲ ਟਾਈ ਅਪ, ਤਾਂ ਕਰਕੇ ਇਮੀਗ੍ਰੇਸ਼ਨ ਵਾਲਿਆਂ ਨੂੰ ਕੋਈ ਜਲਦੀ ਹੱਥ ਨਹੀਂ ਪਾਉਂਦਾ, ਨਾ ਕੋਈ ਮੁਲਾਜ਼ਮ ਨਾ ਕੋਈ ਹੋਰ, ਠੀਕ ਆ ਨਾ। ਤੁਹਾਨੂੰ ਕੀ ਲੱਗਦਾ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਆਏ ਤੁਰੇ ਫਿਰਦੇ ਆ, ਸਭ ਦੇ ਹੱਥ ਹੈਗੇ ਆ, ਲਿੰਕ ਤਗੜੇ ਪਾਏ ਹੋਏ ਆ, ਤਾਂ ਹੀ ਇਹ ਸਾਲੇ ਠੱਗੀ ਮਾਰਦੇ ਆ। ਮੰਨ ਲਓ ਤੁਹਾਡੇ ਤੋਂ ਦਸ ਲੱਖ ਦੀ ਠੱਗੀ ਮਾਰ ਲਈ ਨਾ, ਦੋ ਲੱਖ ਉਹਨੂੰ ਦੇਤਾ, ਲੱਖ ਡੇਢ ਲੱਖ ਉਹਨੂੰ ਦੇਤਾ, ਪੈਸੇ ਅੰਦਰ ਦੇ ਦੇ, ਤੁਸੀਂ ਭਾਵੇਂ ਜਿਹਦੇ ਕੋਲ ਮਰਜ਼ੀ ਜਾਓ, ਤੁਹਾਡੀ ਕਿਸੇ ਨੇ ਸੁਣਨੀ ਹੀ ਨਹੀਂ, ਠੀਕ ਹੈ ਨਾ। ਤਾਂ ਹੀ ਪਹਿਲੇ ਆਪਦਾ ਧਿਆਨ ਨਾਲ ਚੱਲੋ ਵੀ ਤੁਹਾਨੂੰ ਕਿਸੇ ਕੋਲ ਜਾਣ ਦੀ ਲੋੜ ਹੀ ਨਾ ਪਵੇ, ਹੱਥ ਜੋੜਨ ਦੀ ਲੋੜ ਹੀ ਨਾ ਪਵੇ, ਠੀਕ ਆ ਨਾ। ਇੱਕ ਕੋਸ਼ਿਸ਼ ਕਰੋ ਜਦੋਂ ਵੀ ਕਿਸੇ ਵੀ ਕੰਟਰੀ ਦਾ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ ਨਾ, ਚਾਹੇ ਸਟੱਡੀ ਹੋਵੇ, ਚਾਹੇ ਵਿਜ਼ਟਰ ਹੋਵੇ, ਚਾਹੇ ਉਹ ਵਰਕ ਹੋਵੇ, ਕਿਸੇ ਵੀ ਕੰਟਰੀ ਦਾ, ਪਹਿਲਾਂ ਥੋੜਾ ਜਾਂਚ ਪੜਤਾਲ ਕਰ ਲਿਆ ਕਰੋ ਉਸ ਬੰਦੇ ਬਾਰੇ ਜਿੱਥੋਂ ਤੁਸੀਂ ਅਪਲਾਈ ਕਰ ਰਹੇ ਹੋ। ਪਲੱਸ ਜੋ ਕਹਿ ਰਿਹਾ ਫਾਈਲਿੰਗ ਬਾਰੇ ਉਹ ਸੱਚ ਆ। ਗੂਗਲ ਤੁਹਾਡੇ ਕੋਲ ਆ, YouTube ਤੁਹਾਡੇ ਕੋਲ ਆ, ਬੰਦੇ ਤੁਹਾਡੇ ਕੋਲ ਆ, ਪੁੱਛ ਲਿਆ ਕਰੋ ਇੱਧਰ ਉੱਧਰੋਂ, ਫਿਰ ਤੁਸੀਂ ਧੋਖਾ ਨਹੀਂ ਖਾਂਦੇ, ਫਿਰ ਧੋਖਾ ਖਾਂਦੇ ਹੋ, ਫਿਰ ਤੁਸੀਂ ਕਿੱਥੇ ਜਾਂਦੇ ਹੋ? ਉਹ ਭਾਨੇ ਸਿੱਧੂ ਕੋਲੇ। ਫਿਰ ਵਿਚਾਰਾ ਉਹ ਵੀ ਸਟੈਂਡ ਲੈਂਦਾ, ਪੈਸੇ ਕਢਵਾ ਜਾਂਦਾ, ਪਰ ਕਈ ਵਾਰੀ ਸਰਕਾਰਾਂ ਉਹਨੂੰ ਵੀ ਮੁੱਧੀ ਪਾ ਲੈਂਦੀ ਆ, ਪਰ ਬੰਦਾ ਹਟਦਾ ਤਾਂ ਵੀ ਨਹੀਂ ਵਿੱਚ, ਤਕੜਾ ਉਹ ਬੰਦਾ ਵੀ, ਠੀਕ ਹੈ। ਜੇ ਜੇ ਉਹ ਲੋਕਾਂ ਤੋਂ ਕਿਹੜਾ ਧੇਲਾ ਨਹੀਂ ਲੈਂਦਾ, ਫਿਰ ਵੀ ਬੰਦਾ ਉਹ ਪੈਸੇ ਕਢਾ ਦਿੰਦਾ, ਠੀਕ ਆ ਨਾ। ਫਿਰ ਗੱਲ ਕਰਦੇ ਆਪਾਂ Europe ਕੰਟਰੀ ਬਾਰੇ ਵੀ ਆਪਾਂ ਉੱਥੇ ਜਾ ਕੇ ਕਿਵੇਂ ਕੰਮ ਕਰ ਸਕਦੇ ਹਾਂ, ਕਿਵੇਂ ਵਰਕ ਕਰ ਸਕਦੇ ਹਾਂ, ਕਿਵੇਂ ਪੀਆਰ ਲੈ ਸਕਦੇ ਹਾਂ। ਪੀਆਰ ਤਾਂ ਦੇਖੋ ਯਾਰ ਉੱਥੇ ਇੰਨੀ ਜਲਦੀ ਮਿਲਦੇ ਨਹੀਂ Europe ਕੰਟਰੀ ਦੇ ਵਿੱਚ, ਸੱਤ ਅੱਠ ਸਾਲ ਨੌ ਸਾਲ ਲੱਗ ਜਾਂਦੇ ਆ। ਹਾਂ, ਬਾਈ ਲੱਕ ਕਈਆਂ ਦੇ ਚਾਰ ਪੰਜ ਸਾਲ 'ਚ ਪੀਆਰ ਲੱਗਿਆ ਵੀ ਆ, ਠੀਕ ਆ ਨਾ। ਤੇ ਫਿਰ ਮੈਂ ਇਹੀ ਗੱਲ ਰਿਪੀਟ ਕਰੂੰਗਾ, ਥੋੜ੍ਹਾ ਜਿਹਾ ਧਿਆਨ ਨਾਲ ਇਮੀਗ੍ਰੇਸ਼ਨ ਵਾਲਿਆਂ ਤੋਂ, ਇਹ ਕਿਸੇ ਦੇ ਨਹੀਂ ਸੁਣਦੇ, ਬਾਅਦ ਮੇਂ ਠੱਗੀ ਮਾਰਨ ਤੇ ਆਉਣ ਤਾਂ, ਠੀਕ ਆ। ਇੱਕ ਸੈਕਿੰਡ, ਹਾਂਜੀ ਆ ਗਿਆ ਆ ਗਿਆ ਆ ਗਿਆ, ਚਲੋ ਫੋਨ ਆ ਗਿਆ, ਬਾਕੀ ਗੱਲਾਂ ਆਪਾਂ ਦੂਸਰੇ ਵੀਡੀਓ 'ਚ ਕਰਾਂਗੇ, ਠੀਕ ਆ। ਫਿਰ ਇੱਕ ਬੇਨਤੀ ਆ, ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ YouTube ਤੇ ਜਾ ਕੇ ਵੀਡੀਓ ਜ਼ਰੂਰ ਦੇਖਿਓ। ਜੇ ਤਾਂ YouTube ਵਾਲੇ ਦੇਖ ਰਹੇ ਹੋ ਫਿਰ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਤੇ।